6 ਵਜੇ ਨਾ ਆਇਆ ਫੋਨ ਐਲਾਨੇ ਹਾਂ ਕਿ ਪਤਾ ਲੱਗਦਾ ਸੀ ਆ ਨਹੀਂ ਹਾਂ ਕਿ 6 ਵਜੇ ਫੋਨ ਤੋਂ ਆਇਆ ਤੇ ਫੇਰ ਪਤਾ ਲੱਗਵਾ ਨਹੀਂ ਰਿਹਾ ਤੈਨੂੰ ਉਹ ਲੈ ਕੇ დამ ਗੱਡੀ ਚਲਾਉਂਦੇ ਆ ਰਾਤ ਹੱਟੇ ਨਗਲ ਨਾ ਕੀਤੀਆਂ ਨੇ ਆਹਦਾ ਮੰਮੀ ਤੁਸੀਂ ਸੌਜੋ ਹੁਣ 9 ਵਜੇ ਗਏ ਸੌਜੋ ਬੱਚਿਆਂ ਨੂੰ ਅੰਦਰ ਲੈ ਜਾਓ ਸੌਜੋ ਇਹਨਾਂ ਪਤਾ ਹੁੰਦਾ ਤਾਂ ਨਾ ਫੋਨ ਹੀ ਨਾ ਬੰਦ ਕਰਦੀ ਫੋਨ ਤੇ ਲੱਗੀ ਨਹੀਂ ਦੀ ਤੇ ਕੋਈ ਪੁੱਤ ਮੇਰਾ ਕਹਿ ਦਿੰਦਾ ਮਾਂ ਮੈਂ ਇਤਨਾ ਮਨ ਨੂੰ ਹੋਣ ਲੱਗਾਈ ਤੂੰ ਜਾਣੇ ਕਿ ਮੈਂ ਜਾਣਾਈ ਮੈਂ ਤਾਂ ਕਹਿ ਦਿੰਦੀ ਮੈਨੂੰ ਲੈ ਜਾਂਦੇ ਤੂੰ ਰੋ ਆਪਣੇ ਬੱਚਿਆਂ ਦੇ ਖੋਲ ਤੇ ਕੋਆ ਘਰ ਨਾ ਬਣਾਵੀਂ ਅਈ ਉੱਥੇ ਚੱਲ ਜਣਾ ਸਾਰਿਆਂ ਨੇ ਉੱਥੇ ਘਰ ਬਣਾਵਾਂਗੇ ਇੱਥੇ ਪੈਸਾ ਨਾ ਤੁਸੀਂ ਲਾਇਓ ਖਲਾਰਾ ਨਾ ਪਾਗੇ ਰਿਓ ਮੈਂ ਆਪੇ ਤੈਨੂੰ ਸੱਦਾਂਗਾ ਹੋਰ ਸੇੰਮੇ ਨਾਲ ਆ ਸਾਲ ਇਹ ਸਾਲ ਦੇ ਵਿੱਚ ਵਿੱਚ ਤੈਨੂੰ ਮੈਂ ਸੱਦ ਲਾਵਾਂਗਾ ਉੱਚੀ ਪੰਜਾਬੀ ਨਹੀਂ ਚਲੋਦੀ ਗਈ ਆ ਉਹ ਕਿੰਨੀ ਆਪਣੇ ਪਾਪਾ ਵੇਖਣਾ ਵਾ ਮੇਰਾ ਪਾਪਾ ਕਿਉਂ ਨਹੀਂ ਹੁੰਦਾ ਉਹਦਾ ਤੂੰ ਪਾਪਾ ਨੂੰ ਵੀ ਹੰਦੀਆ ਹੁੰਦਾ ਕਿਉਂ ਨਹੀਂ ਆਦਾ ਤੂੰ ਪਾਪਾ ਕਿਉਂ ਨਹੀਂ ਹੁੰਦਾ ਸਹੀ ਜਾਣਾਂ ਚੰਨ ਹੋਣਾਰੇ ਕੋਲ ਇਹ ਵੇਖਣਾ ਚਾਹੁੰਦੇ ਆ ਤਾਂ ਕਿਹ ਇੱਥੇ ਮੰਗਾ ਨਹੀਂ ਸਕਦੇ ਵਦੇਸ਼ ਦੇ ਧਰਤੀ ਨੇ ਇੱਕ ਹੋਰ ਪੰਜਾਬੀ ਨੌਜਵਾਨ ਆ ਜਿਹੜਾ ਖਾਲਿਆ ਹੁਣ ਆ ਨੌਜਵਾਨ ਗੁਰਵਿੰਦਰ ਸਿੰਘ ਜੋ 3 ਸਾਲ ਪਹਿਲਾਂ ਅਮਰੀਕਾ ਜਾਂਦਾ ਵਾ ਤਾਂ ਉੱਥੇ ਟਰਾਲਾ ਚਲਾਉਂਦਾ ਵਾ ਟਰਾਲਾ ਚਲਾਉਂਦਾ ਸੀ ਸੜਕੀ ਹਾਦਸੇ ਦੌਰਾਨ ਉਸਦੀ ਮੌਤ ਹੋ ਜਾਂਦੀ ਆ ਤਾਂ ਜਿਸ ਤੋਂ ਬਾਅਦ ਪਰਿਵਾਰ ਦਾ ਕਿਤੇ ਨਾ ਕਿਤੇ ਪਿਛੇ ਰੋ ਰੋ ਕੇ ਬੁਰਾ ਹਾਲ ਆ ਸੋਨ ਭੱਲੋ ਇਸੀ ਰਾਤ ਨੂੰ 9 ਵਜੇ ਤੱਕ ਫੋਨ ਕਰਦੇ ਰਹੇ ਸਾਨੂੰ ਵੀਡੀਓ ਕਾਲ ਸਾਰੇ ਬੱਚਿਆਂ ਨੇ ਕੀਤੀ ਮੇਰੇ ਨਾਲ ਮम्मी ਨੇ ਕੀਤੀ ਉਦੋਂ ਗੱਡੀ ਚਲਾਣ ਦੇ ਹੀ ਹਾਂਜੀ ਕਹਨੇ ਹੀ ਲੋਡ ਲਿਆਏ ਤੇ ਦੂਰ ਹੀ ਜਾਣਾ ਹੈ ਕਿਤੇ ਬਾਅਦ ਸਾਨੂੰ ਕਾਲ ਨਹੀਂ ਆਈ ਸਵੇਰ ਕੱਲ੍ਹ ਹੀ ਸਾਰਾ ਦਿਨ ਫੋਨ ਲਾਉਂਦੇ ਰਹੇ ਆ ਉਹਨਾਂ ਨੇ ਵੀ ਸੀਓ ਨਹੀਂ ਕੀਤਾ ਤੇ ਕਰਜ਼ਾ ਚੁੱਕ ਕੇ ਵਿਦੇਸ਼ ਭੇਜਿਆ ਸੀ ਕਿ ਘਰ ਦੇ ਹਾਲਾਤ ਸੁਧਾਰੇਗਾ ਪਰੇ ਨਹੀਂ ਸੀ ਪਤਾ ਵਿਦੇਸ਼ ਦੀ ਧਰਤੀ ਨੇ ਪੁੱਤੀ ਵਾਪਸ ਨਹੀਂ ਆਉਂਦੀ ਬਹੁਤ ਆ ਇਹ ਤਾਂ ਸੋਚਿਆ ਸੀ ਕਿ ਜੋ ਵੀ ਕਰਾਂਗੇ ਚਲੋ ਆਪਣੇ ਬੱਚਿਆਂ ਦੀ ਲਈ ਉਹ ਕਹਿੰਦੇ ਨਹੀਂ ਜੀ ਮੇਰੀਆਂ ਬੱਚੀਆਂ ਕਰਮਾਂ ਵਾਲੀਆਂ ਉਹਨਾਂ ਨੇ ਮੈਨੂੰ ਇੱਥੇ ਪਹੁੰਚਾਇਆ ਇਹਨਾਂ ਲਈ ਸਾਰਾ ਕੁਝ ਕਰਨਾ ਹੈ ਇਹਨਾਂ ਨੂੰ ਵਧੀਆ ਪੜਾਉਣਾ ਹੈ ਵਧੀਆ ਕਰਨਾ ਇਹਨਾਂ ਦਾ ਕਿੰਨਾ ਲੰਬਾ ਸਮਾਂ ਨਿਕਲ ਗਿਆ ਪਰ ਘਰ ਵੀ ਨਹੀਂ ਆਏ ਤੇ ਜੇ ਸੁਨਿਆ ਆਇਆ ਘਰ ਤੇ ਕਿਸ ਤਰੀਕੇ ਦਾ ਆਇਆ ਜੀ ਡੈਡੀ ਦੀ ਡੈਥ ਹੋਈ 150 ਰੁਪਏ ਪਹਿਲਾਂ ਉਦੋਂ ਹੀ ਉਹਨਾਂ ਨੂੰ ਫੋਨ ਤੇ ਪਤਾ ਲੱਗਾ ਇਹ ਉਦੋਂ ਨਹੀਂ ਆ ਸਕੋ ਕਿਉਂਕਿ ਅਜੇ ਉਹਨਾਂ ਨੂੰ ਮਨਜ਼ੂਰੀ ਨਹੀਂ ਆ ਗਈ ਹੋਣ ਦੀ ਉਸ ਕਰਕੇ ਅਸਤੇ ਹੀ ਕਿ ਚਲੋ ਪੇਪਰ ਉਹਨਾਂ ਨੂੰ ਮਿਲ ਜਾਣਗੇ ਤੇ ਜਾਂ ਉਹ ਆਉਣਗੇ ਜਾਂਹੀਂ ਜਾਵਾਂਗੇ ਫਿਰ ਮਿਲਾਂਗੇ ਨਹੀਂ ਮੈਨੂੰ ਕੋਈ ਫੋਨ ਆਉਣ ਮੈਂ ਵਦੀਆ ਕਰਾਂਗਾ ਸਾਰਾ ਕੁਝ ਅਹੀਂ ਇੱਥੇ ਘਰ ਨਹੀਂ ਬਣਾਉਣਾ ਅਹੀਂ ਵਾਰ ਘਰ ਬਣਾਵਾਂਗੇ ਥਾਂ ਲੈ ਕੇ ਵਧੀਆ ਵਿਦੇਸ਼ ਦੀ ਧਰਤੀ ਨੇ ਇੱਕ ਹੋਰ ਪੰਜਾਬੀ ਨੌਜਵਾਨ ਆ ਜਿਹੜਾ ਖਾ ਲਿਆ ਬਟਾਲੇ ਦੇ ਨੇੜੇ ਪਿੰਡ ਡੁੱਡੀਪੁਰ ਜਿੱਥੋਂ ਦਾ ਨੌਜਵਾਨ ਗੁਰਵਿੰਦਰ ਸਿੰਘ ਜੋ 3 ਸਾਲ ਪਹਿਲਾਂ ਅਮਰੀਕਾ ਜਾਂਦਾ ਵਾ ਤਾਂ ਉੱਥੇ ਟਰਾਲਾ ਚਲਾਉਂਦਾ ਵਾ ਟਰਾਲਾ ਚਲਾਉਂਦਾ ਸੀ ਸੜਕੀ ਹਾਦਸੇ ਦੌਰਾਨ ਉਸ ਦੀ ਮੌਤ ਹੋ ਜਾਂਦੀ ਹੈ ਤਾਂ ਜਿਸ ਤੋਂ ਬਾਅਦ ਪਰਿਵਾਰ ਦਾ ਕਿਤੇ ਨਾ ਕਿਤੇ ਪਿੱਛੇ ਰੋ ਰੋ ਕੇ ਬੁਰਾ ਹਾਲ ਆ ਵਿਧਵਾ ਮਾਂ ਵਾ ਬਾਪ ਰੋਡ ਵਿੱਚੋਂ ਰਿਟਾਇਰ ਹੋਇਆ ਸੀ ਵਿਧਵਾ ਮਾਂ ਵਾ ਆਪਣੇ ਪਿੱਛੇ ਆਪਣੀ ਵਿਧਵਾ ਮਾਂ ਭੈਣ ਅਤੇ ਦੋ ਬੱਚੀਆਂ ਤੇ ਨਾਲ ਆਪਣੀ ਘਰਵਾਲੀ ਨੂੰ ਛੱਡ ਜਾਂਦਾ ਵਾ ਮਾਂ ਬਿਲਕ ਰਹੀ ਏ ਮ੍ਰਿਤਕ ਦੇ ਲਈ ਸੈਂਟਰ ਸਰਕਾਰ ਤੇ ਭਾਰਤ ਸਰਕਾਰ ਨੂੰ ਤੇ ਪੰਜਾਬ ਸਰਕਾਰ ਨੂੰ ਅਪੀਲ ਕਰ ਰਹੀ ਏ ਕਿ ਜਲਦੀ ਤੋਂ ਜਲਦੀ ਉਸਦੀ ਮ੍ਰਿਤਕ ਦੇਹ ਜਿਹੜੀ ਹੈ ਭਾਰਤ ਲਿਆਂਦੀ ਜਾਵੇ ਤਾਂ ਜੋ ਆਪਣੇ ਪੁੱਤ ਦੇ ਜਿਹੜੇ ਅੰਤਿਮ ਦਰਸ਼ਨ ਕਰ ਸਕਣ ਤਾਂ ਉਸ ਦੀਆਂ ਅੰਤਿਮ ਰਸਮਾਂ ਜਿਹੜੀਆਂ ਨੇ ਉਹ ਕਰ ਸਕਣ ਤੁਸੀਂ ਦੇਖ ਸਕਦੇ ਹੋ ਕਿ ਜਦੋਂ ਪਰਿਵਾਰ ਨੂੰ ਪਤਾ ਲੱਗਦਾ ਪਿੱਛੇ ਤਾਂ ਕਿਸ ਤਰੀਕੇ ਦਾ ਮਾਹੌਲ ਬਣਿਆ ਹਰ ਇੱਕ ਦੀ ਅੱਖ ਜਿਹੜੀ ਹੈ ਨਾਮਾ ਪਿੰਡ ਦੇ ਇਲਾਕੇ ਦੇ ਲੋਕ ਰਿਸ਼ਤੇਦਾਰ ਇਸ ਦੁੱਖ ਦੀ ਘੜੀ ਦੇ ਵਿੱਚ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਆਏ ਨੇ ਧਰਮ ਪਤਨੀਆਂ ਗੱਲਬਾਤ ਜ਼ਰੂਰ ਕਰ ਲਾਂਗੇ ਕਿ ਅਖੀਰਲੀ ਵਲ ਭੈਣ ਕਦੋਂ ਗੱਲ ਹੁੰਦੀ ਹੈ ਗੁਰਵਿੰਦਰ ਸਾਡੀ ਪਰਸੋਂ ਗੱਲ ਹੋਈ ਸੀ ਰਾਤ ਨੂੰ 9 ਵਜੇ ਤੱਕ ਫੋਨ ਕਰਦੇ ਰਹੇ ਸਾਨੂੰ ਵੀਡੀਓ ਕਾਲ ਸਾਰੇ ਬੱਚਿਆਂ ਨੇ ਕਿ 30 ਮਹੀਨਾ ਮਮਮੀ ਨੇ ਨਹੀਂ ਕੀਤੀ ਉਦੋਂ ਗੱਡੀ ਚਲਾਣ ਦੇ ਹੀ ਹਾਂਜੀ ਕਹਨੇ ਹੀ ਲੋਡ ਲਿਆਏ ਤੇ ਦੂਰ ਹੀ ਜਾਣਾ ਹੈ ਕਿਤੇ ਬਾਅਦ ਚ ਸਾਨੂੰ ਕਾਲ ਨਹੀਂ ਆਈ ਸਵੇਰ ਕੱਲ ਹੀ ਸਾਰਾ ਦਿਨ ਫੋਨ ਲਾਉਂਦੇ ਰਹੇ ਆ ਉਹਨਾਂ ਨੇ ਸੀ ਯੂ ਨਹੀਂ ਕੀਤਾ ਫਿਰ ਸਾਨੂੰ ਹੋ ਗਿਆ ਕਿ ਕੋਈ ਗੜਬੜ ਹੈ ਵਾ ਕਿ ਜਿਹੜਾ ਫੋਨ ਹੀ ਚੱਕਣ ਦੇ ਫਿਰ ਅਸੀਂ ਹੋਰ ਵੀ ਆਪਣੇ ਉਥੇ ਰਿਲੇਟਿਵ ਹੈਗੇ ਉਹਨਾਂ ਨੂੰ ਫੋਨ ਕੀਤਾ ਉਹ ਵੀ ਕਹਿੰਦੇ ਕਿ ਠੀਕ ਆ ਸਾਰਾ ਕੁਝ ਠੀਕ ਆ ਪਰ ਸੇਰੇ ਨੂੰ ਪਤਾ ਲੱਗ ਗਿਆ ਕਿ ਉਹ ਹਸਪੀਟਲ ਐਡਮਿਟ ਨੇ ਤੇ ਫਿਰ ਛੋੜੇਗੇ 10 15 ਮਿੰਟ ਬਾਅਦ ਨੂੰ ਪਤਾ ਲੱਗਣ ਤੋਂ ਬਾਅਦ ਆ ਉਹਨਾਂ ਦੀ ਜਿਹੜੀ ਇਹ ਜਾਨ ਚਲ ਗਈ ਬਹੁਤ سارے ਪੈਣ ਸੁਪਨੇ ਸਜਾਏ ਹੁੰਦੇ ਨੇ ਕਰਜ਼ਾ ਚੁੱਕ ਕੇ ਵਿਦੇਸ਼ ਭੇਜਿਆ ਸੀ ਕਿ ਘਰ ਦੇ ਹਾਲਾਤ ਸੁਧਾਰੇਗਾ ਪਰ ਇਹ ਨਹੀਂ ਸੀ ਪਤਾ ਵਿਦੇਸ਼ ਦੀ ਧਰਤੀ ਨੇ ਪੁੱਤੀ ਵਾਪਸ ਨਹੀਂ ਆਉਂਦੀ ਉਹ ਤਾਂ ਇਹ ਤਾਂ ਸੋਚਿਆ ਸੀ ਕਿ ਜੋ ਵੀ ਕਰਾਂਗੇ ਚਲੋ ਆਪਣੇ ਬੱਚਿਆਂ ਦੀ ਲਈ ਉਹ ਕਹਿੰਦੇ ਸੀ ਕਿ ਮੇਰੀਆਂ ਬੱਚੀਆਂ ਕਰਮਾਂ ਵਾਲੀਆਂ ਆ ਉਹਨਾਂ ਨੇ ਮੈਨੂੰ ਇੱਥੇ ਪਹੁੰਚਾਇਆ ਵਾ ਇਨਾਂ ਲਈ ਸਾਰਾ ਕੁਝ ਕਰਨਾ ਇਹਨਾਂ ਨੂੰ ਵਧੀਆ ਪੜਾਉਣਾ ਹੈ ਵਧੀਆ ਕਰਨਾ ਹੈ ਇਹਨਾਂ ਦਾ ਆਪਣੇ ਤੋਂ ਵੱਧ ਕੇ ਦੂਜਿਆਂ ਦਾ ਸੋਚਦੇ ਸੀ ਕਹਿੰਦੇ ਵੀ ਕੋਈ ਮਦਦ ਮੰਗਣੀ ਹੈ ਉਸੇ ਵੇਲੇ ਹਾਜ਼ਰ ਹੋਣਾ ਆਪਣੇ ਘਰ ਹੈ ਚਾਹੇ ਨਹੀਂ ਹੈ ਬੜਾ ਸਾਫ਼ ਦੇ ਲਈ ਤਿੰਨ ਸਾਲ ਪਹਿਲਾਂ ਪੈਣ ਗਿਆ ਤਿੰਨ ਸਾਲਾਂ ਦੇ ਵਿੱਚ ਕੋਈ ਫੇਰਾ ਵੀ ਨਹੀਂ ਕਰ ਮਾਰੇ ਹੈ ਨਾ ਕਦੇ ਦੇਖਿਆ ਵੀ 3 ਸਾਲ ਬੀਤ ਗਏ ਸਮਾਂ ਕਿੰਨਾ ਲੰਮਾ ਸਮਾਂ ਨਿਕਲ ਗਿਆ ਪਰ ਘਰ ਵੀ ਨਹੀਂ ਆਏ ਤੇ ਜੇ ਸੁਨਿਆ ਆਇਆ ਘਰ ਤੇ ਕਿਸ ਤਰੀਕੇ ਦਾ ਆ ਹਾਂ ਜੀ ਡੈਡੀ ਦੀ ਡੈਥ ਹੋਈ 1.5 ਸਾਲ ਪਹਿਲਾਂ ਉਦੋਂ ਵੀ ਉਹਨਾਂ ਨੂੰ ਫੋਨ ਤੇ ਹੀ ਪਤਾ ਲੱਗਾ ਉਦੋਂ ਨਹੀਂ ਆ ਸਕੇ ਕਿਉਂਕਿ ਇਹ ਜਿਨਾਂ ਨੂੰ ਮਨਜ਼ੂਰੀ ਨਹੀਂ ਆ ਗਈ ਹੋਣ ਦੀ ਇਸ ਕਰਕੇ ਆਸ ਤੇ ਇਹ ਕਿ ਚਲੋ ਪੇਪਰ ਉਹਨਾਂ ਨੂੰ ਮਿਲ ਜਾਣਗੇ ਤੇ ਜਾਂ ਉਹ ਹੋਣਗੇ ਜਾਂਹੀਂ ਜਾਵਾਂਗੇ ਫਿਰ ਮਿਲਾਂਗੇ 12-18 ਘੰਟੇ ਕੰਮ ਕਰਦੇ ਰਹੇ ਸੀ ਆਪਣੇ ਘਰ ਨੂੰ ਸੁਧਾਰਨ ਵਾਸਤੇ ਹਾਲਾਤ ਸਹੀ ਯੋਜਨ ਕਰਦੇ ਕਿਸੇ ਤਰੀਕੇ ਨਾਲ ਇਕਲੋਤਾ ਪੁੱਤ ਸੀ ਬੜੇ ਸੁਪਨੇ ਸੀ ਉਸ ਪੁੱਤ ਦੇ ਆਪਣੇ ਮਾਂ ਵਾਸਤੇ ਬੜੇ ਸਜਾਏ ਆਪਣੀ ਪਤਨੀ ਵਾਸਤੇ ਆਪਣੇ ਬੱਚਿਆਂ ਵਾਸਤੇ ਬੜੇ ਸਜਾਏ ਇੱਥੋਂ ਤੱਕ ਭੈਣ ਵਾਸਤੇ ਵੀ ਸਜਾਏ ਪਰ ਉਹ ਸੁਪਨੇ ਕਿਤੇ ਨਗੇ ਤੇ ਸਾਰੇ ਆ ਚੂਰ ਹੋ ਗਏ ਹਾਂਜੀ ਬਿਲਕੁਲ ਜਾ ਕੇ ਮਿਹਨਤ ਦਾ ਬਹੁਤ ਕੀਤੀ ਉਹਨਾਂ ਨੇ ਇਹ ਨਹੀਂ ਕਿ ਮੈਂ ਕੰਮ ਨਹੀਂ ਕਰਨਾ ਜੀ ਉਹ ਸਾਰਾ ਕੁਝ ਕੀਤਾ ਕਮਾਈ ਵੀ ਕੀਤੀ ਉਹਨੂੰ ਹਰ ਇੱਕ ਚੀਜ਼ ਦਸੀ ਇਦਾਂ ਦੀ ਤੇ ਕੋਈ ਗੱਲ ਨਹੀਂ ਇਦਾਂ ਦਾ ਕੁਝ ਸੋਚਿਆ ਵੀ ਨਹੀਂ ਕਿ ਦੋ ਜਗਾ ਅਜੇ ਤਾਂ ਉਹਨਾਂ ਨੂੰ 3 ਮਹੀਨੇ ਹੋਏ ਆ ਡਰਾਈਵਰ ਕਰਦੇ ਹੋયા ਲਾਇਸੈਂਸ ਹੁਣ ਬਣਿਆ ਸੀਗਾ ਹੁਣ ਕਹਿੰਦੇ ਨੇ ਹੁਣ ਨਹੀਂ ਮੈਨੂੰ ਕੋਈ ਪਰਵਾਹ ਹੁਣ ਮੈਂ ਵਧੀਆ ਕਰਾਂਗਾ ਸਾਰਾ ਕੁਝ ਅਸੀਂ ਇੱਥੇ ਘਰ ਨਹੀਂ ਬਣਾਉਣਾ ਅਸੀਂ ਬਾਹਰ ਘਰ ਬਣਾਵਾਂਗੇ ਥਾਂ ਲੈ ਕੇ ਵਧੀਆ ਕਿ ਸੁਪਨੇ ਪੂਰੇ ਹੋਣ ਦਾ ਸਮਾਂ ਆਇਆ ਸੀ ਤੇ ਆਪ ਹੀ ਚੱਲ ਬੱਸਿਆ ਹਾਂਜੀ ਬਿਲਕੁਲ ਮਾਤਾ ਜੀ ਪੂਰਾ ਪੂਰਾ ਜੋੜਿਆ ਕਰਜ਼ਾ ਚੁੱਕਿਆ ਕਰਜ਼ਾ ਚੁੱਕ ਕੇ ਬਾਹਰ ਭੇਜਿਆ ਪੁੱਤ ਨੂੰ ਘਰ ਦੇ ਹਾਲਾਤ ਸੁਧਾਰੇਗਾ ਇਕੱਲਾ ਇਕੱਲਾ ਪੁੱਤ ਸੀ ਪਰ ਅਜ ਹੁਸਨਿਆ ਵਦੇਸ ਚੋਂ ਕਿਸ ਤੀਕੇ ਦਾ ਆਂਦਾ ਕਿ ਪੁੱਤ ਦੀ ਮੌਤ ਹੋ ਗਈ 6 ਵਜੇ ਨਾ ਆਇਆ ਫੋਨ ਕਈ ਲਾ ਨਹੀਂ ਸਾਨੂੰ ਪਤਾ ਲੱਗਾ ਦੱਸਿਆ ਨਹੀਂ ਸਾਨੂੰ ਕਹਿੰਦੇ 6 ਵਜੇ ਫੋਨ ਬਗ ਆਇਆ ਤੇ ਫਿਰ ਪਤਾ ਲੱਗਾ ਵੀ ਨਹੀਂ ਰਿਹਾ ਦੁਨੀਆ ਤੇਕ ਹੋ ਗਿਆ ਇਕਦਾਂ ਹੀ ਗੱਡੀ ਚਲਾਉਂਦੇ ਰਾਤ ਹਰ ਦੇ ਨਾਲ ਗੱਲਾਂ ਕੀਤੀਆਂ ਨੇ ਆਂਦਾ ਮੰਮੀ ਤੁਸੀਂ ਸਮਝੋ ਹੁਣ 9 ਵਜ ਗਏ ਸਮਝੋ ਬੱਚਿਆਂ ਨੂੰ ਅੰਦਰ ਲੈ ਜਾਓ ਸਮਝੋ ਰੋਟੀ ਪਾਣੀ ਖਾਦਾ ਮੈਂ ਤੁਸੀਂ ਖਾਦਾ ਆਂਦਾ ਹੀ ਖਾ ਲਿਆ ਵਾ ਪਈ ਹੁਣ ਲੰਮੇ ਰੂਟ ਤੇ ਚੱਲੇ ਬੱਚਿਆਂ ਦਾ ਧਿਆਨ ਰੱਖਿਓ ਆਪਣਾ ਧਿਆਨ ਰੱਖਿਓ ਹਾਨੂੰ ਸਵਾਲ ਕਿਤੇ ਆਪ ਪਤਾ ਨਹੀਂ ਕਿਹੜੇ ਰਾਏ ਪੈ ਗਏ ਉਹ ਕਿ ਕੱਲ ਹੀ ਫੋਨ ਅਡਿਕ ਦੇ ਰਹੇ ਸਵੇਰੇ ਸ਼ਾਮ ਫੋਨ ਕਰਨਾ ਹੀ ਕਰਨਾ ਉਹਨੇ ਸਵੇਰੇ ਉੱਠਣਾ ਤਾਂ ਮੈਂ ਕਰਨਾ ਰਾਤ ਨੂੰ ਸੌਣਾ ਤਾਂ ਵੀ ਕਰਨਾ। ਨਿਆ ਬੱਚਿਆਂ ਨਾਲ ਵੀ ਗੱਲਾਂ ਕਰਨੀਆਂ ਹੱਸਣਾ ਖੇਡਣਾ। ਇਹ ਪਾਣੀ ਤਾਂ ਹਾਨੂੰ ਨਹੀਂ ਪਤਾ ਕੀ ਇਹ ਕੁਝ ਹੋ ਜਾਣਾ ਸਾਡੇ ਨਾਲ। ਉਸ ਘੜੀ ਨੂੰ ਉਸ ਸਮੇਂ ਨੂੰ ਜਿਹੜਾ ਕਾਲ ਬਣ ਗਿਆ ਉਹਦੇ ਵਾਸਤੇ ਕੀ ਆ ਗਿਆ। ਇਹਨਾਂ ਪਤਾ ਹੁੰਦਾ ਤੇ ਮੈਂ ਫੋਨ ਹੀ ਨਾ ਬੰਦ ਕਰਦੀ। ਫੋਨ ਤੇ ਲੱਗੀ ਰਹਿੰਦੀ। ਕਵਰੀ ਪੁੱਤ ਮੇਰਾ ਕਹਿ ਦਿੰਦਾ ਮਾਂ ਮੈਂ ਇਤਨਾ ਮੈਨੂੰ ਹੋਣ ਲੱਗਾਈ ਤੂੰ ਜਾਣੇ ਕਿ ਮੈਂ ਜਾਣਾਈ ਮੈਂ ਤੇ ਕਹਿ ਦਿੰਦੀ ਮੈਨੂੰ ਲੈ ਜਾਂਦੇ ਤੂੰ ਰਹੁ ਆਪਣੇ ਬੱਚਿਆਂ ਦੇ ਕੋਲ ਮੈਨੂੰ ਜਾਣਦੇ ਤੂੰ ਤੂੰ ਆਪਣੇ ਬੱਚਿਆਂ ਦੇ ਕੋਲ ਰਹੁ ਮੇਰੀ ਲੋੜ ਨਹੀਂ ਤੇਰੀ ਲੋੜ ਆ ਇੱਥੇ ਲੱਤੀ ਆਪਤਾ ਦੇ ਵਿੱਚ ਤੇਰੀ ਲੋੜ ਹਾਨੂੰ ਸਵਾਲ ਕਿਤੇ ਆ ਪਤਾ ਨਹੀਂ ਦੁੱਖਾ ਦੇ ਗਿਆ ਹਾਨੂੰ ਬੜਾ ਵੱਡਾ ਉਹ ਘਰ ਦੇ ਗਿਆ ਨੂੰ ਬੜਾ ਵੱਡਾ ਮਦਰ ਤੁਸੀਂ ਸੁਪਨੇ ਬੜੇ ਵੇਖੇ ਹੋਣਗੇ ਹਨ ਪੁੱਤ ਨੇ ਵੀ ਬੜੇ ਵੇਖੇ ਬੜੇ ਸੁਪਨੇ ਦੇਖੇ ਨੇ ਸੁਪਨੇ ਬੜੇ ਵੇਖੇ ਮੈਂ ਇੱਥੇ ਕੋਈ ਘਰ ਨਾ ਬਣਾਵੀਂ ਭਈ ਉੱਥੇ ਚੱਲ ਜਣਾ ਸਾਰਿਆਂ ਨੇ ਉੱਥੇ ਘਰ ਬਣਾਵਾਂਗੇ ਇੱਥੇ ਪੈਸਾ ਨਾ ਤੁਸੀਂ ਲਾਇਓ ਖਲਾਰਾ ਨਾ ਪਾਗੇ ਰਿਓ ਮੈਂ ਆਪੇ ਤੁਹਾਨੂੰ ਜੀ ਸੱਦਾਂਗਾ ਹੋਰ 6 ਮਹੀਨੇ ਸਾਲ ਆ ਸਾਲ ਦੇ ਵਿੱਚ ਵਿੱਚ ਤੁਹਾਨੂੰ ਮੈਂ ਸੱਦ ਲਵਾਂਗਾ ਤੂੰ ਇੱਥੇ ਘਰ ਨਹੀਂ ਬਣਾਉਂਦਾ ਮੈਂ ਆਪਣੇ ਕੋਲ ਹੀ ਰੱਖਣਾ ਤੁਹਾਨੂੰ ਮੈਂ ਮੁੜ ਕੇ ਵਾਪਸ ਨਹੀਂ ਆਉਂਦੇਣਾ ਤੁਹਾਨੂੰ ਵਾਪਸ ਨਹੀਂ ਆਉਣ ਦੇਣਾ ਇਹ ਨਹੀਂ ਪਤਾ ਵੀ ਆਪ ਹੀ ਨਹੀਂ ਮੈਂ ਰਹਿਣਾ ਦੁਨੀਆ ਤੇ ਆਪ ਹੀ ਨਹੀਂ ਲੱਭਣਾ ਤੁਹਾਨੂੰ ਕਾਹਦੇ ਵਾਤੇ ਛੱਡ ਕੇ ਚੱਲਿਆ ਤੁਹਾਨੂੰ ਗਾਰੀ ਮੁੱਦਾ ਪੈ ਗਿਆ ਤੁਹਾਡੇ ਦੀ ਗਾਰੀ ਮੁੱਦਾ ਬਿਲਕੁਲ ਮਗ ਕਮਾਈ ਦਾ ਸਾਧਨ ਸੀ ਕਮਾਉਣਾ ਸੀ ਬਾਹਰੋਂ ਭੇਜਣਾ ਸੀ ਫੇਰ ਹੀ ਘਰ ਚਲਣਾ ਸੀ ਪਰ ਹੁਣ ਇੱਕਦਮ ਹੀ ਪੋਤੀ ਨਹੀਂ ਰਿਆ ਤਾਂ ਹੁਣ ਘਰ ਵੀ ਚੱਲਣਾ ਕਿਤੇ ਨਾ ਕਿਤੇ ਔਖਾ ਹੋ ਜਾਂਦਾ ਸਾਡਾ ਤੇ ਸੰਸਾਰ ਹੀ ਅੰਨਾ ਹੋ ਗਿਆ ਸੰਸਾਰ ਹੀ ਉੱਜੜ ਗਿਆ ਸਾਡਾ ਤੇ ਇਹੋ ਕੋਈ ਮੇਰੇ ਕੋਲ ਇਹ ਵੀ ਨਾ ਰਿਆ ਦੋ ਪੋਤਰੀਆਂ ਨੇ ਨਿੱਕੀਆਂ ਨਿੱਕੀਆਂ ਨੇ ਰੋਜ਼ ਗੱਲਾਂ ਕਰਦੀਆਂ ਦਾਦੀ ਪਾਪਾ ਨੂੰ ਫੋਨ ਕਰ ਤੇ ਗੱਲਾਂ ਕਰਨੀਆਂ ਨੇ ਮਿਲਣਾ ਪਾਪਾ ਨੂੰ ਹੁਣ ਕਿਤੇ ਨਾ ਮਿਲਣਾ ਉਹਨਾਂ ਨੂੰ ਕਿੰਨੂੰ ਵਜਾ ਮਾਰਨ ਗਿਆ ਉਹ ਜਵਾਬ ਹੈ ਮੈਂ ਬੱਚੀਆਂ ਛੋਟੀਆਂ ਉਮਰ ਲੰਬੀ ਹੈ ਨਾ ਸਮਾਂ ਬੜਾ ਲੰਮਾ ਹਜੇ ਬੱਚੀਆਂ ਨੇ ਪੜ੍ਹਨਾ ਪਰ ਵੀ ਛੋਣੀ ਕਮਾਈ ਦਾ ਸਾਧਨ ਸੀ ਘਰ ਵਾਲਾ ਕਮਾਉਂਦਾ ਸੀ ਚੰਗਾ ਭੋਖੇ ਸਵਾਰਨਾ ਸੀ ਬੱਚੀਆਂ ਦਾ ਵੀ ਪਰ ਹੁਣ ਆਪ ਹੀ ਨਹੀਂ ਦਿਆ ਹਾਂਜੀ ਬਿਲਕੁਲ ਔਖਾ ਹੋ ਗਿਆ ਸਭ ਫਾਟੇ ਲਈ ਜ਼ਿਆਦਾ ਔਖਾ ਹੋ ਗਿਆ ਅਪੀਲ ਕੀ ਕਰਦੇ ਹੋ ਸਰਕਾਰਾਂ ਅਪੀਲ ਤੇ ਮੈਂ ਇਹੀ ਕਰਦੀ ਆ ਕਿ ਜੇਦੇ ਹੀ ਕਹਿੰਦੇ ਆ ਕਿ ਬੋਡੀ ਇੱਥੇ ਲਿਆਈਏ ਤਾਂ ਉਹ ਤੇ ਅਸੀਂ ਅਫੋਰਡ ਨਹੀਂ ਕਰ ਸਕਦੇ ਖਰਚਾ ਜੇ ਉਹ ਜੇ ਉਹ ਇਹੀ ਜਾ ਸਕ ਚਾਹੁੰਦੇ ਨੇ ਕਿ ਅਸੀਂ ਆਪ ਆਖਰੀ ਵਾਰੀ ਉਹਨੂੰ ਮਿਲਣਾ ਚਾਹੁੰਦੇ ਆ ਅਸੀਂ ਵੇਖਣਾ ਚਾਹੁੰਦੇ ਆ ਬੜੀ ਅਕੀ ਮੇਰੀ ਛੋਟੀ ਬੱਚੀ ਪੰਜ ਮਹੀਨੇ ਦੀ ਚਲੋਦੀ ਗਈ ਆ ਉਹ ਕਿੰਨੀ ਆਪਣੇ ਪਾਪਾ ਵੇਖਣਾ ਮੇਰੇ ਪਾਪਾ ਕਿਉਂ ਨਹੀਂ ਹੁੰਦਾ ਉਹ ਦਾਦੂ ਪਾਪਾੜ ਵੀ ਆਂਦੀਆਂ ਹੁੰਦਾ ਕਿਉਂ ਨਹੀਂ ਆ ਦਾਦੂ ਪਾਪਾ ਕਿਉਂ ਨਹੀਂ ਹੁੰਦਾ ਅਸੀਂ ਜਾਣਾ ਚਾਹੁੰਦੇ ਹਾਂ ਨੇ ਕੋਲ ਅਸੀਂ ਵੇਖਣਾ ਚਾਹੁੰਦੇ ਆ ਕਿਉਂਕਿ ਇਹ ਇੱਥੇ ਤੇ ਮਗਾ ਨਹੀਂ ਸਕਦੇ ਹਾਂ ਇਹ ਫੋੜ ਨਹੀਂ ਕਰ ਸਕਦੇ ਖਰਚਾ ਕਣ ਬੱਚੀਆਂ ਨੂੰ ਤਾਂ ਸਮਝ ਵੀ ਨਹੀਂ ਹੈਗੀ ਉਹਨਾਂ ਨਾਲ ਕੀ ਵੇੜੇ 'ਚ ਦੇਖਿਆ ਮੈਂ ਖੇਡਦੀਆਂ ਪਈਆਂ ਹਨਾ ਉਹਨਾਂ ਨੂੰ ਸਮਝ ਹੀ ਨਹੀਂ ਬੱਚਿਆਂ ਨੂੰ ਕੁਝ ਜਿਹਾ ਉਹ ਜੇ ਨਹੀਂ ਸਮਝ ਉਹਨਾਂ ਨੇ ਤਾਂ ਟਾਈਮ-ਟਾਈਮ ਹੋਣਾ ਉਹ ਫਿਰ ਜਦੋਂ ਡੈਡੀ ਇਦਾਂ ਹੋਏ ਹੀ ਉਦੋਂ ਵੀ ਕਰਦੀਆਂ ਸੀ ਕਿ ਦਾदू-ਪਾਪਾ ਕਿਉਂ ਨਹੀਂ ਸਾਡੇ ਲਾਗੇ ਲੰਮੇ ਕਿਉਂ ਨਹੀਂ ਬੈਠੇ ਸਾਡੇ ਨਾਲ ਖੇਡਦੇ ਕਿਉਂ ਨਹੀਂ ਆ ਆ ਜਾਣਾ ਉਹਨਾਂ ਨੇ ਕਿਤੇ ਗਏ ਆ ਜਦੋਂ ਦਾदू-ਪਾਪਾ ਨਹੀਂ ਹੇ ਤੇ ਉਹਨਾਂ ਲਾਗੇ ਘਟ ਸਮਾ ਰਹੇ ਆ ਜਾਦਾ ਦਾਦੂ ਪਾਪਾ ਨਾਲ ਹੀਗਾ ਬਿਲਕੁਲ ਗੁਰਵਿੰਦਰ ਦੀ ਧਰਮ ਪਤਨੀ ਹੈ ਜਿਹੜੀ ਲਗਾਤਾਰ ਅਪੀਲ ਵੀ ਕਰਦੀ ਆ ਮਾਂ ਵਾਂ ਬਜ਼ੁਰਗ ਵਿਧਵਾ ਜਿਹੜੇ ਅਪੀਲ ਕਰਦੇ ਨੇ ਸਰਕਾਰਾਂ ਨੂੰ ਕਿ ਇੰਨਾ ਅਫੋਰਡ ਨਹੀਂ ਕਰਦੇ ਹੋ ਘਟੋ ਘਟ ਉਹਨਾਂ ਦੀ ਜਿਹੜੀ ਗੁਰਿੰਦਰ ਦੀ ਮ੍ਰਿਤਕ ਦੇ ਆ ਭਾਰਤ ਵਾਪਸ ਲਿਆਂਦੀ ਜਾਵੇ ਉਹਨਾਂ ਦੀ ਮਦਦ ਕੀਤੀ ਜਾਵੇ ਉਸ ਦੇ ਵਿੱਚ ਤਾਂ ਜੋ ਆਪਣੇ ਪੁੱਤ ਦਾ ਅੰਤਿਮ ਜਿਹੜੇ ਨੇ ਉਸ ਦੇ ਦਰਸ਼ਨ ਕਰ ਸਕਣ ਅਤੇ ਉਸ ਦਾ ਅੰਤਿਮ ਸੰਸਕਾਰ ਜਿਹੜਾ ਵਾ ਕਰ ਸਕਣ ਸੋ ਲਗਾਤਾਰ ਜੇਕਰ ਦੇਖਿਆ ਜਾਵੇ ਤਾਂ ਬਹੁਤ ਸਾਰੇ ਪੰਜਾਬੀ ਨੌਜਵਾਨ ਨੇ ਜਿਹੜੇ ਜਾਂਦੇ ਨੇ ਵਿਦੇਸ਼ ਆਪਣੇ ਘਰ ਦੇ ਹਾਲਾਤ ਸੁਧਾਰਨ ਲਈ ਪਰ ਜਦੋਂ ਮਗਰ ਸੁਨਾਇਆ ਆ ਜਾਂਦਾ ਵਾ ਤਾਂ ਫਿਰ ਘਰ ਦੇ ਹਾਲਾਤ ਤੁਹਾਨੂੰ ਦਿਖਾਏ ਨੇ ਕਿਸ ਤਰੀਕੇ ਦੇ ਬੰਦੇ ਨੇ ਪਰਿਵਾਰ ਦਾ ਮਗਰ ਰੋ ਰੋ ਕੇ ਬੁਰਾ ਹਾਲ ਹੁੰਦਾ ਜਦੋਂ ਉਹਨਾਂ ਨੂੰ ਸੁਨਾਇਆ ਹੁੰਦਾ ਵਾ ਕਿ ਤੁਹਾਡੇ ਪੁੱਤ ਦੀ ਜਿਹੜੀ ਆ ਮੌਤ ਹੋ ਗਈ ਆ ਤਾਂ ਫਿਰ ਪਰਿਵਾਰ ਵੀ ਕਿਤੇ ਨਾ ਕਿਤੇ ਉਸ ਵੇਲੇ ਟੁੱਟ ਜਾਂਦਾ ਵਾ ਕਿਉਂਕਿ ਇੱਕੋ ਪੁੱਤ ਤੇ ਆਸ ਹੁੰਦੀ ਆ ਜਿਸ ਨੂੰ ਬਾਹਰ ਭੇਜਿਆ ਹੁੰਦਾ ਵਿਦੇਸ਼ ਭੇਜਿਆ ਜਾਂਦਾ ਉਸ ਤੇ ਆਸ ਲਾਈ ਹੁੰਦੀ ਆ ਪਰਿਵਾਰ ਨੇ ਕਿ ਜੇਕਰ ਉਹ ਪੁੱਤ ਕਮਾਉਂਦਾ ਵਾ ਤਾਂ ਫਿਰ ਕੁਝ ਨਾ ਕੁਝ ਉਸ ਘਰ ਦੇ ਹਾਲਾਤ ਜਿਹੜੇ ਨੇ ਆਪਣੇ ਸੁਧਾਰ ਸਕਣਗੇ ਪਰ ਜਦੋਂ ਜਿਹੇ ਸੁਨੇਹ ਆਂਦੇ ਨੇ ਤਾਂ ਫਿਰ ਪਰਿਵਾਰ ਵੀ ਮਗਰ ਟੁੱਟ ਜਾਂਦਾ ਕੈਮਰਾ ਪਰਸਨ ਗੁਰਪ੍ਰੀਤ ਦੇ ਨਾਲ ਜਤਿੰਦਰ ਕੁੰਡਲ ਦਿੱਲੀ ਪੋਸਟ ਪੰਜਾਬੀ ਬਟਾਲਾ